ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਸਰਵਣ ਕਰਾਂਗੇ Sant Maskeen ji ਪਾਸੋਂ ਮਨੁੱਖ ਦੀਆਂ ਲੋੜਾਂ ਬਾਰੇ Katha. ਮਨੁੱਖ ਦੀਆਂ ਲੋੜਾਂ ਦਾ ਪਰਮਾਤਮਾ ਨੂੰ ਸਭ ਪਤਾ ਹੈ, ਕੀ ਦੇਣਾ ਮਨੁੱਖ ਨੂੰ, ਕੀ ਨਹੀਂ ਦੇਣਾ, ਕਿਹੜੀ ਚੀਜ਼ ਚੰਗੀ ਆ। ਜੇ ਹੋ ਸਕਦਾ ਜੋ ਆਪਾਂ ਮੰਗਦੇ ਆ ਉਹ ਆਪਣੇ ਲਈ ਮਾੜਾ ਹੋਵੇ ਤਾਂ ਪਰਮਾਤਮਾ ਨਹੀਂ ਅਜੇ ਦੇ ਰਿਹਾ, ਜਦੋਂ ਸਮਾਂ ਆਊਗਾ ਸਮਾਂ ਆਉਣ ਤੇ ਦੇ ਦੇਗਾ। ਪਰ ਮਨੁੱਖ ਨੂੰ ਐਂ ਲੱਗਦਾ ਜਿਵੇਂ ਪਰਮਾਤਮਾ ਮੇਰਾ ਵੈਰੀ ਆ, ਕਿ ਇੰਨੇ ਚਿਰ ਦਾ ਮੈਂ ਅਰਦਾਸ ਕਰਦਾ, ਇੰਨੇ ਚਿਰ ਦਾ ਮੈਂ ਪਾਠ ਕਰਦਾ, ਮੈਨੂੰ ਇਹ ਚੀਜ਼ ਨਹੀਂ ਮਿਲ ਰਹੀ। ਜੇ ਨਹੀਂ ਮਿਲ ਰਹੀ ਉਹ 'ਚ ਵੀ ਆਪਣਾ ਹੀ ਭਲਾ ਆ। ਬਾਕੀ ਸਾਧ ਸੰਗਤ ਜੀ, ਇੱਛਾ ਕਦੇ ਵੀ ਮਨੁੱਖ ਦੀ ਖਤਮ ਨਹੀਂ ਹੁੰਦੀ। ਇੱਛਾ ਇੱਕ ਪੂਰੀ ਹੋਈ ਦੂਜੀ ਨੂੰ ਮਨੁੱਖ ਤੁਰ ਪੈਂਦਾ, ਦੂਜੀ ਪੂਰੀ ਹੋਈ ਦਸ ਹੋਰ ਖਲੋ ਜਾਂਦੀਆਂ ਆਣ ਕੇ। ਬਾਕੀ ਇਹ ਗੱਲ ਹੈ ਕਿ ਉਹਦੀ ਰਜ਼ਾ 'ਚ ਰਹੀਏ, ਜਦੋਂ ਉਹਦੀ ਰਜ਼ਾ 'ਚ ਰਹਿਣਾ ਆ ਜਾਂਦਾ ਫਿਰ ਕਿਸੇ ਚੀਜ਼ ਦੀ ਕੋਈ ਘਾਟ ਨਹੀਂ ਰਹਿੰਦੀ, ਇੱਕ ਸਟ੍ਰੈਸ ਨਹੀਂ ਰਹਿੰਦਾ ਕਿ ਜੋ ਪਰਮਾਤਮਾ ਕਰ ਰਿਹਾ ਤੂੰ ਵਧੀਆ ਕਰ ਰਿਹਾ, ਸਾਡੀ ਭਲਾਈ ਆ ਉਹ 'ਚ। ਜਦੋਂ ਆਪਾਂ ਇਹ ਸਮਝਣ ਦਾ ਵੀ ਫਿਰ ਸਾਰਾ ਕੁਝ ਸੈੱਟ ਹੋ ਜਾਂਦਾ, ਸਾਰਾ ਕੁਝ ਮਿਲ ਜਾਂਦਾ, ਜੋ ਚਾਹੁੰਦੇ ਆਪਾਂ ਨੂੰ ਉਹੀ ਮਿਲਦਾ ਹੈ, ਕਿਉਂਕਿ ਉਹਨੂੰ ਪਤਾ ਹੈ ਕਿ ਮੇਰੀ ਰਜ਼ਾ 'ਚ ਆ। ਹੁਣ ਜੇ ਆਪਾਂ ਉਹਦੀ ਰਜ਼ਾ 'ਚ ਆ ਤਾਂ ਉਹਨੇ ਫਿਰ ਕਿਸੇ ਚੀਜ਼ ਦੀ ਕੋਈ ਘਾਟ ਨਹੀਂ ਰੱਖਣੀ। ਬਾਕੀ ਸਾਧ ਸੰਗਤ ਜੀ, ਤੁਸੀਂ ਸਰਵਣ ਕਰੋ ਵਿਸਤਾਰ ਨਾਲ Katha, ਬਹੁਤ ਵਧੀਆ Katha, ਬਹੁਤ ਮੋਟੀਵੇਸ਼ਨ ਵਾਲੀ Katha ਆ। ਆਪ ਜੀ ਦਾ ਇਸ ਚੈਨਲ 'ਤੇ ਜੁੜਨ ਲਈ ਬਹੁਤ ਬਹੁਤ ਧੰਨਵਾਦ।
ਮਨ ਨੇ ਜੋ ਮੰਨ ਲਿਆ ਉਹ ਤੇ ਮਨ ਦੇ ਚ ਹੈ, ਜੋ ਮਨ ਨੇ ਮੰਨਿਆ ਨਹੀਂ ਉਹ ਮਨ ਦੇ ਚ ਨਹੀਂ ਹੈ। ਗਹਿਰਾਈ ਨਾਲ ਸੁਣਨਾ, ਉਹ ਨਹੀਂ ਹੈ। ਹੁਣ ਨਾਲ ਦੂਸਰਾ ਨੁਕਤਾ ਵੀ ਮੈਂ ਬਿਆਨ ਕਰ ਦਿਆਂ। ਮਨ ਜਿਸ ਤੋਂ ਪ੍ਰਭਾਵਿਤ ਨਹੀਂ, ਮਨ ਉਸ ਨੂੰ ਮੰਨਦਾ ਵੀ ਨਹੀਂ। ਮਨ ਜਿਸ ਨੂੰ ਮੰਨਦਾ ਨਹੀਂ, ਮਨ ਉਸ ਨੂੰ ਯਾਦ ਵੀ ਨਹੀਂ ਕਰਦਾ। ਮਨ ਜਿਸ ਨੂੰ ਯਾਦ ਨਹੀਂ ਕਰਦਾ, ਉਹਦੀ ਪ੍ਰਾਪਤੀ ਲਈ ਨਾ ਮਨੁੱਖ ਸਮਾਂ ਕੱਢਦਾ ਹੈ, ਨਾ ਯਤਨ ਕਰਦਾ ਹੈ, ਨਾ ਉਪਰਾਲਾ ਕਰਦਾ ਹੈ। ਚੌਵੀ ਘੰਟੇ ਮਨੁੱਖ ਧਨ ਦੇ ਕਮਾਉਣ ਵਾਸਤੇ ਕੱਢ ਸਕਦਾ ਹੈ, ਚੌਵੀ ਘੰਟਿਆਂ 'ਚ ਇੱਕ ਘੰਟਾ ਵੀ ਧਰਮ ਵਾਸਤੇ ਨਹੀਂ ਹੈ, ਪਰਮਾਤਮਾ ਵਾਸਤੇ ਨਹੀਂ ਹੈ, ਕਿ ਮਨ ਨਹੀਂ ਮੰਨਦਾ। ਇਹ ਵੀ ਮੈਂ ਅਰਜ਼ ਕਰ ਰਿਹਾ, ਮਨੁੱਖ ਧਨ ਦੀ ਖਾਤਰ ਆਪਣਾ ਦੀਨ ਵੀ ਗਵਾ ਸਕਦਾ ਹੈ, ਦੀਨ ਦੀ ਖਾਤਰ ਧਨ ਨਹੀਂ ਗਵਾ ਸਕਦਾ। ਇਹ ਵੀ ਮੈਂ ਅਰਜ਼ ਕਰ ਰਿਹਾ, ਮਨੁੱਖ ਦੀਨ ਤੋਂ ਪ੍ਰਭਾਵਿਤ ਨਹੀਂ, ਧਨ ਤੋਂ ਪ੍ਰਭਾਵਿਤ ਹੈ, ਪਰਮਾਤਮਾ ਤੋਂ ਪ੍ਰਭਾਵਿਤ ਨਹੀਂ, ਪਦਾਰਥ ਤੋਂ ਪ੍ਰਭਾਵਿਤ ਹੈ। ਪਦਾਰਥਾਂ ਦੀ ਖਾਤਰ ਪਰਮਾਤਮਾ ਛੋੜਿਆ ਜਾ ਸਕਦਾ। ਪਰਮਾਤਮਾ ਕੀ ਹੈ? ਕੁਝ ਵੀ ਨਹੀਂ, ਕੁਝ ਵੀ ਨਹੀਂ।
ਔਖੇ ਨਾ ਹੋਣਾ ਤੇ ਮੈਨੂੰ ਕਹਿਣ ਦੇਣਾ, ਕਿਉਂਕਿ ਮੈਂ ਮਿਸ਼ਨਰੀ, ਮੇਰੀ ਜ਼ਿੰਮੇਵਾਰੀ ਹੈ। ਅਗਰ ਕਿਸੇ ਮਨੁੱਖ ਨੇ ਗੁਰੂ ਦੀ ਰਹਿਤ ਮਰਿਆਦਾ, ਦੀਨ ਧਰਮ ਛੋੜਿਆ ਤਾਂ ਕਾਰਨ ਕੀ ਹੋਵੇਗਾ? ਧਨ ਹੋਵੇਗਾ, ਔਰ ਕੀ ਹੈ? ਪਦਾਰਥ ਹੋਣਗੇ, ਸੰਸਾਰ ਹੋਵੇਗਾ, ਔਰ ਕੀ ਹੈ? ਇਸ ਤੋਂ ਇਲਾਵਾ ਹੋਰ ਕੀ ਹੈ? ਦੀਨ ਵਿਸਾਰਿਓ ਰੇ ਦੀਵਾਨੇ, ਦੀਨ ਵਿਸਾਰਿਓ ਰੇ। ਮਨੁੱਖ ਧਨ ਤੋਂ ਪ੍ਰਭਾਵਿਤ ਹੈ, ਧਰਮ ਤੋਂ ਨਹੀਂ। ਮਨੁੱਖ ਪਰਿਵਾਰ ਤੋਂ ਪ੍ਰਭਾਵਿਤ ਹੈ, ਨਿਰੰਕਾਰ ਤੋਂ ਨਹੀਂ। ਮਨੁੱਖ ਪਦਾਰਥਾਂ ਤੋਂ ਪ੍ਰਭਾਵਿਤ ਹੈ, ਪਰਮਾਤਮਾ ਤੋਂ ਨਹੀਂ। ਜਿਸ ਤੋਂ ਮਨ ਪ੍ਰਭਾਵਿਤ ਨਹੀਂ, ਮਨ ਉਸ ਨੂੰ ਮੰਨਦਾ ਵੀ ਨਹੀਂ। ਮਨ ਜਿਸ ਨੂੰ ਮੰਨਦਾ ਨਹੀਂ, ਮਨ ਉਸ ਨੂੰ ਯਾਦ ਵੀ ਨਹੀਂ ਕਰਦਾ। ਮਨ ਜਿਸ ਨੂੰ ਯਾਦ ਨਹੀਂ ਕਰਦਾ, ਉਹਦੀ ਪ੍ਰਾਪਤੀ ਲਈ ਨਾ ਸਮਾਂ ਹੈ ਨਾ ਸੰਘਰਸ਼। ਸਾਰੀ ਜ਼ਿੰਦਗੀ ਮਨੁੱਖ ਪਰਿਵਾਰ ਤੋਂ ਨਿਛਾਵਰ ਕਰ ਸਕਦਾ ਹੈ, ਜ਼ਿੰਦਗੀ ਦਾ ਦਸਵਾਂ ਭਾਗ ਵੀ ਗੁਰੂ ਵਾਸਤੇ ਨਹੀਂ ਹੈ, ਨਹੀਂ ਹੈ। ਸਾਰੀ ਜ਼ਿੰਦਗੀ ਮਨੁੱਖ ਪਦਾਰਥਾਂ ਤੋਂ ਕੁਰਬਾਨ ਕਰ ਸਕਦਾ ਹੈ, ਜ਼ਿੰਦਗੀ ਦਾ ਦਸਵਾਂ ਹਿੱਸਾ ਵੀ ਪਰਮਾਤਮਾ ਵਾਸਤੇ ਨਹੀਂ ਹੈ, ਜਦ ਕਿ ਜ਼ਿੰਦਗੀ ਦਿੱਤੀ ਵੀ ਉਸਨੇ ਹੈ। ਇਹ ਤੇ ਹਕੀਕਤ ਹੈ, ਇਹ ਤੇ ਸਚਾਈ ਹੈ। ਮੈਂ ਫਿਰ ਦੁਹਰਾਵਾਂ, ਇਹਨੂੰ ਗਹਿਰੇ ਨਾਲ ਪਕੜਨਾ। ਮਨ ਜਿਸ ਤੋਂ ਪ੍ਰਭਾਵਿਤ ਨਹੀਂ, ਮਨ ਉਸ ਨੂੰ ਨਹੀਂ ਮੰਨਦਾ। ਮਨ ਜਿਸ ਨੂੰ ਮੰਨਦਾ ਨਹੀਂ, ਮਨ ਉਸ ਨੂੰ ਯਾਦ ਵੀ ਨਹੀਂ ਕਰਦਾ। ਦੁਨੀਆ ਭਰ ਦੇ ਅਵਤਾਰੀ ਪੁਰਸ਼ਾਂ ਨੇ ਕਿਹਾ, ਪਰਮਾਤਮਾ ਨੂੰ ਯਾਦ ਕਰੋ। ਉਰਦੂ ਚ ਕਹਿੰਦੇ ਨੇ ਯਾਦ ਕਰਨਾ, ਪੰਜਾਬੀ ਚ ਕਹਿੰਦੇ ਨੇ ਚੇਤੇ ਕਰਨਾ, ਸੰਸਕ੍ਰਿਤ ਦੇ ਚ ਕਹਿੰਦੇ ਨੇ ਸਿਮਰਨ ਕਰਨਾ। ਸਿਮਰਨ ਕਰਨਾ, ਚੇਤੇ ਕਰਨਾ, ਯਾਦ ਕਰਨਾ ਇੱਕੋ ਹੀ ਗੱਲ ਹੈ, ਇੱਕੋ ਹੀ ਗੱਲ ਹੈ। ਬਾਰ-ਬਾਰ ਯਾਦ ਕਿਸ ਦੀ ਆਵੇਗੀ? ਜਿਸ ਤੋਂ ਮਨ ਪ੍ਰਭਾਵਿਤ ਹੈ। ਬਾਰ-ਬਾਰ ਮਨ ਕਿਸ ਦੀ ਮੰਗ ਕਰੇਗਾ? ਜਿਸ ਤੋਂ ਮਨ ਪ੍ਰਭਾਵਿਤ ਹੈ। ਬੜੇ ਧਿਆਨ ਨਾਲ ਸੁਣਨਾ, ਮਨ ਜਿਸ ਤੋਂ ਪ੍ਰਭਾਵਿਤ ਨਹੀਂ, ਮਨ ਮੰਨਦਾ ਹੀ ਨਹੀਂ, ਮਨ ਯਾਦ ਵੀ ਨਹੀਂ ਕਰਦਾ। ਮਨ ਕੋਈ ਪਰਮਾਤਮਾ ਤੋਂ ਪ੍ਰਭਾਵਿਤ ਨਹੀਂ। ਤੁਸੀਂ ਆਖੋਗੇ ਪ੍ਰਭਾਵਿਤ ਹਾਂ ਤਾਂ ਤੇ ਗੁਰਦੁਆਰੇ ਆਏ ਹਾਂ, ਪ੍ਰਭਾਵਿਤ ਹਾਂ ਤਾਂ ਤੇ ਬਾਣੀ ਪੜ੍ਹਦੇ ਹਾਂ। ਮਨ ਮੰਨਦਾ ਸਾਡਾ ਪਰਮਾਤਮਾ ਨੂੰ, ਗੁਰੂ ਨੂੰ, ਤਾਂ ਹੀ ਤੇ ਗੁਰਦੁਆਰੇ ਆਉਂਦੇ ਹਾਂ। ਹੁਣ ਮੈਂ ਬਾਵਨ ਅੱਖਰੀ ਦਾ ਦੂਜਾ ਸ਼ਲੋਕ ਤੁਹਾਡੇ ਸਾਹਮਣੇ ਰੱਖਾਂ ਗੁਰੂ ਅਰਜਨ ਦੇਵ ਜੀ ਦਾ। ਇਹ ਤੇ ਸੀ ਕਬੀਰ ਦਾ। ਮੈਂ ਪੂਰੀ ਬਾਵਨ ਅੱਖਰੀ ਦੀ Katha ਵੀ ਬੇਸ਼ਤਰ ਸ਼ਹਿਰਾਂ ਦੇ ਵਿੱਚ ਕੀਤੀ ਹੈ, ਜੰਮੂ, ਕਾਨਪੁਰ, ਲਖਨਊ, ਦਿੱਲੀ ਤੇ ਆਦਿ। ਬਾਵਨ ਅੱਖਰੀ ਗੌੜੀ ਮਹੱਲਾ ਪੰਜਵਾਂ, ਬਾਵਨ ਅੱਖਰੀ ਗੌੜੀ ਸ੍ਰੀ ਕਬੀਰ ਜੀ, ਬਾਵਨ ਅੱਖਰੀ, ਇੱਕ ਇੱਕ ਅੱਖਰ ਦੀ ਮਹਿਮਾ।
ਮਾਂ ਅੱਖਰ ਤੋਂ ਕਬੀਰ ਕਹਿੰਦੇ ਨੇ, ਮੰਮਾ ਮਨ ਸਿਉ ਕਾਜ ਹੈ, ਮਨਸਾ ਦੇ ਸਿਧ ਹੋਏ, ਮਨ ਹੀ ਮਨ ਸਿਉ ਕਹੇ ਕਬੀਰਾ, ਮਨਸਾ ਮਿਲਿਆ ਨਾ ਕੋਏ। ਮਨ ਜੈਸਾ ਹੋਰ ਕੋਈ ਨਹੀਂ। ਕਿਉਂ? ਇਹੋ ਮਨ ਸ਼ਕਤੀ, ਇਹੋ ਮਨ ਸੀਓ, ਇਹੋ ਮਨ ਪੰਜ ਤਤ ਕੋ ਜੀ। ਮਨ ਸ਼ਿਵ ਨੂੰ ਮਨੇ, ਪ੍ਰਮਾਤਮਾ ਨੂੰ ਮਨੇ ਤੇ ਮਨ ਪ੍ਰਮਾਤਮਾ ਹੋ ਜਾਂਦਾ ਹੈ। ਮਨ ਪਦਾਰਥ ਨੂੰ ਮਨੇ ਤੇ ਮਨ ਪਦਾਰਥ ਹੋ ਜਾਂਦਾ ਹੈ। ਮਨ ਪਰਿਵਾਰ ਨੂੰ ਮੰਨ ਲਵੇ ਤੇ ਪਰਿਵਾਰ ਦਾ ਰੂਪ ਹੋ ਜਾਂਦਾ ਹੈ। ਮਨ ਨਿਰੰਕਾਰ ਨੂੰ ਮਨੇ ਤੇ ਨਿਰੰਕਾਰ ਦਾ ਰੂਪ ਹੋ ਜਾਂਦਾ ਹੈ। ਤੋ ਮਨ ਨੇ ਪਰਿਵਾਰ ਨੂੰ ਪਰਿਵਾਰ ਕਰਕੇ ਮੰਨ ਲਿਆ, ਪਦਾਰਥ ਨੂੰ ਪਦਾਰਥ ਕਰਕੇ ਮੰਨ ਲਿਆ, ਧਨ ਨੂੰ ਧਨ ਕਰਕੇ ਮੰਨ ਲਿਆ। ਮਨ ਨੇ ਪਰਮਾਤਮਾ ਨੂੰ ਪਰਮਾਤਮਾ ਕਰਕੇ ਨਹੀਂ ਮੰਨਿਆ, ਨਹੀਂ ਮੰਨਿਆ। ਤੁਸੀਂ ਆਖੋਗੇ ਮੰਨਿਆ ਤਾਂ ਤੇ ਆਇਆ। ਹੁਣ ਫਿਰ ਗੌੜੀ ਮਹੱਲਾ ਪੰਜਵਾਂ, ਬਾਵਨ ਅੱਖਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਮਨ ਨੇ ਮੰਨਿਆ ਨਹੀਂ ਹੈ, ਮਨ ਮੰਗਦਾ ਹੈ। ਇਹ ਗੁਰੂ ਨੂੰ ਮੰਨਦਾ ਨਹੀਂ ਹੈ, ਗੁਰੂ ਕੋਲ ਮੰਗਦਾ ਹੈ, ਮੰਗ ਕਰਕੇ ਆਉਂਦਾ ਹੈ। ਵਿਸ਼ਨੂੰ ਦੀ ਪੂਜਾ ਲਕਸ਼ਮੀ ਕਰਕੇ, ਲਕਸ਼ਮੀ ਨਾ ਹੋਵੇ ਤੇ ਕੋਈ ਵਿਸ਼ਨੂੰ ਦੀ ਪੂਜਾ ਨਹੀਂ। ਇਹ ਪਰਮਾਤਮਾ ਨੂੰ ਮੰਨਦਾ ਨਹੀਂ ਹੈ, ਮੰਗਦਾ ਹੈ। ਇਹਦਾ ਸੰਬੰਧ ਮੰਗਣ ਦਾ ਹੈ। ਤੇ ਹੁਣ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸ਼ਲੋਕ ਸੁਣੋ। ਮੰਮਾ ਮੰਗਨ ਹਾਰ ਇਆਨਾ, ਦੇਨ ਹਾਰ ਦੇ ਰਹਿਓ ਸੁਜਾਨਾ, ਜੋ ਮੰਗੇ ਤੋ ਮੰਗੇ ਬਈਆ, ਜਾਂ ਤੇ ਕੁਸਲ ਨ ਕਬਹੂ ਥੀਆ। ਜਦ ਵੀ ਇਹ ਪਰਮਾਤਮਾ ਕੋਲ ਮੰਗਦਾ ਹੈ, ਪਰਮਾਤਮਾ ਨੂੰ ਛੋੜ ਕੇ ਬਾਕੀ ਸਭ ਕੁਝ ਮੰਗਦਾ ਹੈ। ਪਰਮਾਤਮਾ ਨੂੰ ਕਹਿੰਦਾ ਹੈ, ਮੰਗਦਾ, ਆਖੈ ਮੰਗੇ ਕੀ ਦੇਹ ਦੇਹ, ਇਹ ਵੀ ਦੇ, ਇਹ ਵੀ ਦੇ, ਇਹ ਵੀ ਮੇਰੇ ਘਰ ਆ ਜਾਏ, ਇਹ ਵੀ ਮੇਰੇ ਘਰ ਆਏ, ਇਹ ਵੀ ਮੇਰੇ ਘਰ ਆਏ। ਤੇ ਪਰਮਾਤਮਾ ਕਹਿ ਦੇਵੇ ਮੈਂ ਵੀ ਆ ਜਾਵਾਂ, ਨਾ ਨਾ, ਤੂੰ ਇੱਕ ਪਾਸੇ ਰਹਿ, ਤੇਰੀ ਕੋਈ ਲੋੜ ਨਹੀਂ, ਤੂੰ ਆਏਗਾ ਤੇ ਮੇਰਾ ਸਭ ਕੁਝ ਬਦਲ ਕੇ ਰੱਖ ਦੇਂਗਾ। ਆਪ ਦੀ ਗਿਆਤ ਲਈ ਅਰਜ਼ ਕਰਾਂ, ਦੋ ਤਰ੍ਹਾਂ ਦੇ ਮਨੁੱਖ ਸਾਰੇ ਸੰਸਾਰ ਦੇ ਚ ਨੇ, ਸਾਰੇ ਸੰਸਾਰ ਦੇ ਚ ਨੇ। ਇੱਕ ਕਮਜ਼ੋਰ ਮਨੁੱਖ ਈਸ਼ਵਰ ਨੂੰ ਇਸ ਵਾਸਤੇ ਮੰਨਦਾ ਹੈ, ਜੋ ਕੁਝ ਉਸ ਦੀਆਂ ਖਾਹਿਸ਼ਾਂ ਨੇ ਪੂਰੀਆਂ ਹੋਵਣ, ਜੋ ਉਸ ਦੀਆਂ ਮੰਗਾਂ ਨੇ ਪੂਰੀਆਂ ਹੋਵਣ। ਇੱਕ ਸ਼ਕਤੀਸ਼ਾਲੀ ਮਨੁੱਖ, ਇੱਕ ਤਾਕਤਵਰ ਮਨੁੱਖ ਪਰਮਾਤਮਾ ਨੂੰ ਇਸ ਵਾਸਤੇ ਇਨਕਾਰ ਕਰ ਦਿੰਦਾ ਹੈ, ਜੋ ਉਸ ਦੀਆਂ ਮੰਗਾਂ ਨੇ ਅਗਰ ਪਰਮਾਤਮਾ ਨੂੰ ਮੰਨ ਲਵੇ ਤਾਂ ਪੂਰੀਆਂ ਨਹੀਂ ਕਰ ਸਕਦਾ। ਹੁਣ ਢਾਈ ਕਰੋੜ ਬੰਦਿਆਂ ਦਾ ਕਾਤਲ ਹੈ ਹਿਟਲਰ, ਅਗਰ ਰੱਬ ਨੂੰ ਮੰਨਦਾ ਤੇ ਕਰ ਸਕਦਾ ਸੀ?
ਇੱਕ ਕਮਜ਼ੋਰ ਮਨੁੱਖ ਪਰਮਾਤਮਾ ਨੂੰ ਮੰਨਦਾ ਹੈ ਇਸ ਵਾਸਤੇ ਹੈ ਕਿ ਪਰਮਾਤਮਾ ਤੋਂ ਬਿਨਾਂ ਉਹਦੀਆਂ ਮੰਗਾਂ ਦੀ ਪੂਰਤੀ ਨਹੀਂ ਹੋਵੇਗੀ। ਇੱਕ ਸ਼ਕਤੀਸ਼ਾਲੀ ਮਨੁੱਖ ਪਰਮਾਤਮਾ ਨੂੰ ਇਨਕਾਰ ਕਰ ਦਿੰਦਾ ਹੈ ਕਿਉਂਕਿ ਜੋ ਕੁਝ ਉਹ ਚਾਹੁੰਦਾ ਹੈ ਉਹ ਬਿਨਾਂ ਪਰਮਾਤਮਾ ਨੂੰ ਇੱਕ ਪਾਸੇ ਕੀਤਿਆਂ ਪੂਰੀਆਂ ਨਹੀਂ ਕਰ ਸਕਦਾ। ਉਹ ਤੇ ਦੁਰਾਚਾਰ ਕਰਨਾ ਚਾਹੁੰਦਾ ਹੈ, ਉਹ ਤੇ ਸ਼ਰਾਬ ਪੀਣਾ ਚਾਹੁੰਦਾ ਹੈ, ਉਹ ਤੇ ਗੁਰੂ ਨੂੰ ਇੱਕ ਪਾਸੇ ਕਰੇ, ਗੁਸਤਾਖੀ ਮਾਫ, ਤਾਂ ਹੀ ਕੇਸਾਂ ਨੂੰ ਕੈਂਚੀ ਲਾ ਸਕਦਾ ਹੈ। ਗੁਰੂ ਨੂੰ ਇੱਕ ਪਾਸੇ ਕਰੇ, ਇਹ ਕਲਗੀਧਰ ਤੋਂ ਇੱਕ ਪਾਸੇ ਹੋ, ਆਪਾਂ ਉਸ ਤਰ੍ਹਾਂ ਫੇਰਨਾ ਹੈ, ਕੈਂਚੀ ਫੇਰਨੀ, ਬਾਰ-ਬਾਰ ਮੈਂ ਮਾਫੀ ਮੰਗ ਲਵਾਂ, ਮੈਂ ਤੇ ਨਾਈ ਦੀ ਦੁਕਾਨ ਤੇ ਬੈਠਣਾ, ਤੂੰ ਜ਼ਰਾ ਇੱਕ ਪਾਸੇ ਹੋ, ਤੂੰ ਇੱਕ ਪਾਸੇ ਹੋਏਗਾ ਤੇ ਦਾੜ੍ਹੀ ਦੀ ਕੈਂਚੀ ਫੇਰਨੀ ਬੜੀ ਔਖੀ ਹੋ ਜਾਏਗੀ। ਤੂੰ ਸਾਹਮਣੇ ਆ ਗਿਆ, ਕੋਲ ਬੈਠ ਗਿਆ, ਤਾਂ ਫਿਰ ਮੈਂ ਉਸ ਤਰ੍ਹਾਂ ਕਿਵੇਂ ਚਲਾਵਾਂਗਾ, ਫਿਰ ਤੇ ਕੰਘਾ ਹੀ ਫੇਰਨਾ ਪਏਗਾ। ਬੜੇ ਧਿਆਨ ਨਾਲ ਸੁਣਨਾ ਹੈ, ਭਾਵੇਂ ਦਿਲ ਸ਼ਿਕਨੀ ਦੀ ਗੱਲ, ਪਰ ਮੈਂ ਕੀ ਕਰਾਂ, ਸਤਿਗੁਰ ਦਾ ਢੰਡੋਰਚੀ ਹਾਂ, ਆਪਣੇ ਫਰਜ਼ ਨੂੰ ਨਿਭਾਉਣਾ। ਨਿਰੀਆਂ ਗੱਲਾਂ ਕਰਕੇ ਤੁਹਾਡੇ ਕੋਲ ਨਹੀਂ ਮੈਂ ਚਲੇ ਜਾਣਾ। ਇੱਕ ਕਮਜ਼ੋਰ ਮਨੁੱਖ ਪਰਮਾਤਮਾ ਨੂੰ ਇਸ ਵਾਸਤੇ ਮੰਨਦਾ ਹੈ ਕਿ ਉਸ ਦੀਆਂ ਮੰਗਾਂ ਪਰਮਾਤਮਾ ਤੋਂ ਬਿਨਾਂ ਪੂਰੀਆਂ ਨਹੀਂ ਹੋ ਸਕਦੀਆਂ, ਉਹਦੀਆਂ ਖਾਹਿਸ਼ਾਂ ਪਰਮਾਤਮਾ ਤੋਂ ਬਿਨਾਂ ਪੂਰੀਆਂ ਨਹੀਂ ਹੋ ਸਕਦੀਆਂ। ਇੱਕ ਸੰਪੰਨ ਤੇ ਜ਼ਰਾ ਸ਼ਕਤੀਸ਼ਾਲੀ ਮਨੁੱਖ ਪਰਮਾਤਮਾ ਨੂੰ ਇਸ ਵਾਸਤੇ ਇਨਕਾਰੀ ਹੋ ਜਾਂਦਾ ਹੈ, ਇਨਕਾਰ ਕਰ ਦਿੰਦਾ ਹੈ, ਜੋ ਕੁਝ ਉਹ ਕਰਨਾ ਚਾਹੁੰਦਾ ਹੈ ਅਗਰ ਪਰਮਾਤਮਾ ਨੂੰ ਇੱਕ ਪਾਸੇ ਨਾ ਕਰੇ ਤਾਂ ਕਰ ਨਹੀਂ ਸਕਦਾ, ਉਹ ਕਰ ਨਹੀਂ ਸਕਦਾ। ਅਗਰ ਖੁਦਾ ਨੂੰ ਮੰਨਣ ਵਾਲਾ ਔਰੰਗਜ਼ੇਬ ਆਉਂਦਾ ਤੇ ਆਪਣੇ ਪਿਓ ਨੂੰ ਜੇਲ੍ਹ ਦੇ ਵਿੱਚ ਪਾ ਸਕਦਾ ਸੀ? ਉਹ ਤਿੰਨ ਭਰਾਵਾਂ ਦਾ ਕਾਤਲ ਹੈ, ਆਪਣੇ ਤਿੰਨ ਭਰਾ ਮਾਰ ਦਿੱਤੇ, ਉਹਨੇ ਵੱਡੀ ਭੈਣ ਨੂੰ ਵੀ ਜੇਲ੍ਹ ਦੇ ਵਿੱਚ ਪਾਇਆ, ਉਹਨੇ ਆਪਣੀ ਬੱਚੀ ਤੇ ਵੀ ਜ਼ੁਲਮ ਕਮਾਇਆ। ਇਹ ਸਭ ਕੁਝ ਕਰ ਸਕਦਾ ਸੀ? ਇੱਕ ਕਮਜ਼ੋਰ ਮਨੁੱਖ ਪਰਮਾਤਮਾ ਨੂੰ ਇਸ ਵਾਸਤੇ ਮੰਨਦਾ ਹੈ, ਪਰਮਾਤਮਾ ਤੋਂ ਬਿਨਾਂ ਉਹਦੀਆਂ ਇੱਛਾਵਾਂ ਦੀ ਪੂਰਤੀ ਨਹੀਂ ਹੋਵੇਗੀ। ਇੱਕ ਸ਼ਕਤੀਸ਼ਾਲੀ ਮਨੁੱਖ ਪਰਮਾਤਮਾ ਨੂੰ ਇਸ ਵਾਸਤੇ ਇਨਕਾਰ ਕਰ ਦਿੰਦਾ ਹੈ ਕਿ ਅਗਰ ਉਸ ਨੂੰ ਇਨਕਾਰ ਨਾ ਕਰੇ ਤਾਂ ਆਪਣੀਆਂ ਇੱਛਾਵਾਂ ਦੀ ਪੂਰਤੀ ਨਹੀਂ ਕਰ ਸਕਦਾ। ਦੋਵਾਂ ਦੇ ਸਾਹਮਣੇ ਆਪਣੀਆਂ ਇੱਛਾਵਾਂ ਨੇ, ਮੰਗ ਨੇ, ਰੱਬ ਦੀ ਕੋਈ ਗੱਲ ਨਹੀਂ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਮਨੁੱਖ ਪਰਮਾਤਮਾ ਨੂੰ ਮੰਨਦਾ ਨਹੀਂ ਹੈ, ਪਰਮਾਤਮਾ ਕੋਲੋਂ ਮੰਗਦਾ ਹੈ। ਮੰਮਾ ਮੰਗਨ ਹਾਰ ਇਆਨਾ, ਦੇਨ ਹਾਰ ਦੇ ਰਹਿਓ ਸੁਜਾਨਾ, ਜੋ ਮੰਗੇ ਤੋ ਮੰਗੇ ਬੀਆ, ਜਾਂ ਤੇ ਕੁਸਲ ਨ ਕਬਹੂ ਥੀਆ। ਜਦ ਵੀ ਪਰਮਾਤਮਾ ਕੋਲ ਮੰਗਦਾ ਹੈ, ਬੀਆ ਸ਼ਬਦ ਲਹਿੰਦੇ ਪੰਜਾਬ ਦੇ ਤੇ ਚੜ੍ਹਦੇ ਪੰਜਾਬ ਦੇ ਵਿੱਚ ਵਰਤਿਆ ਤੇ ਜਾਂਦਾ, ਪਰ ਅਰਥ ਬਦਲ ਜਾਂਦੇ ਨੇ। ਲਾਹੌਰ ਤੋਂ ਪਰੇ ਬੀਆ ਦੇ ਅਰਥ ਹੁੰਦੇ ਨੇ ਹੋਰ, ਬੀਆ ਦੇ ਹੋਰ ਦੇ।
ਪਰ ਲਾਹੌਰ ਤੋਂ ਇਹਦੇ ਚੜ੍ਹਦੇ ਪੰਜਾਬ ਦੇ ਬੇਹਾ ਦੇ ਅਰਥ ਪਰੂਥਾ ਕਰਦੇ ਨੇ, ਬਈ ਰੋਟੀ, ਕੱਲ੍ਹ ਦੀ ਰੋਟੀ, ਬਿਹਾ ਭੋਜਨ, ਪਰੂਥਾ ਭੋਜਨ। ਬਹਿ ਦੇ ਅਰਥ ਪਰੂਥਾ ਕਰਦੇ ਨੇ, ਲੇਕਿਨ ਲਾਹੌਰ ਤੋਂ ਪਰੇ ਸਰਗੋਧਾ, ਸਿਆਲਕੋਟ, ਰਾਵਲਪਿੰਡੀ ਇਤਿਆਦਿਕ ਬਿਹਾ ਦੇ ਅਰਥ ਹੋਰ ਹੋਰ, ਬਿਹਾ ਦੇ ਹੋਰ ਦੇ। ਜੋ ਮੰਗੇ ਤੋ ਮੰਗੇ ਬੀਆ, ਜਾਂ ਤੇ ਕੁਸਲ ਨਾ ਕਬਹੂੰ ਥੀਆ। ਜਦ ਵੀ ਪਰਮਾਤਮਾ ਕੋਲੋਂ ਮੰਗਦਾ ਹੈ, ਪਰਮਾਤਮਾ ਨੂੰ ਛੱਡ ਕੇ ਕੁਝ ਹੋਰ ਹੀ ਮੰਗਦਾ ਹੈ, ਪਰਮਾਤਮਾ ਨੂੰ ਨਹੀਂ ਮੰਗਦਾ। ਜੋ ਮੰਗੇ ਤੋ ਮੰਗੇ ਬੀਆ, ਜਾਂ ਤੇ ਕੁਸਲ ਨਾ ਕਬਹੂੰ ਥੀਆ। ਇਹ ਪਰਮਾਤਮਾ ਨੂੰ ਮੰਨਦਾ ਨਹੀਂ, ਪਰਮਾਤਮਾ ਕੋਲ ਮੰਗਦਾ ਹੈ, ਪਰਮਾਤਮਾ ਨੂੰ ਛੱਡ ਕੇ ਬਾਕੀ ਸਭ ਕੁਝ ਮੰਗਦਾ ਹੈ। ਇਹਦਾ ਸੰਬੰਧ ਮੰਗਣ ਦਾ ਹੈ। ਮੰਗਣ ਦਾ ਜਿਸ ਦਾ ਸੰਬੰਧ ਹੈ, ਮਹਾਰਾਜ ਕਹਿੰਦੇ ਨੇ ਇਆਣਾ ਹੈ, ਮੰਮਾ ਮੰਗਨ ਹਾਰ ਇਆਣਾ। ਸ਼ਾਇਦ ਆਪ ਨੂੰ ਪਤਾ ਹੋਵੇ, ਆਪ ਗ੍ਰਸਤੀ ਹੋ, ਛੋਟਾ ਮਾਸੂਮ ਬੱਚਾ ਇਹ ਅਜੇ ਮੰਗਣਾ ਹੀ ਜਾਣਦਾ, ਲੈਣਾ ਹੀ ਜਾਣਦਾ। ਉਹਦੇ ਕੋਲ ਪੰਜ ਖਿਡੌਣੇ ਹੋਵਣ ਤੇ ਉਹਦੇ ਦੂਜੇ ਭਰਾ ਕੋਲ ਇੱਕ ਖਿਡੌਣਾ ਹੋਵੇ, ਦੋਵੇਂ ਛੋਟੇ ਹੋਣ, ਤੇ ਜਿਹਦੇ ਕੋਲ ਪੰਜ ਨੇ ਨਾ, ਉਹਨੂੰ ਕਹਿ ਲਈਏ ਤੂੰ ਇੱਕ ਇਸ ਨੂੰ ਦੇ ਦੇ, ਫਿਰ ਵੀ ਤੇਰੇ ਕੋਲ ਚਾਰ ਹੋ ਜਾਣਗੇ, ਉਹਦੇ ਕੋਲ ਦੋ ਹੋਣਗੇ, ਇੱਕ ਖਿਡੌਣਾ ਇਹਨੂੰ ਦੇ। ਉਹਦਾ ਵਸ ਲੱਗੇ ਦੂਜੇ ਕੋਲ ਇੱਕ ਵੀ ਖੋਵੇਗਾ, ਆਪਣੇ ਪੰਜਾਂ ਦੇ ਚੋਂ ਇੱਕ ਨਹੀਂ ਦੇਗਾ। ਮਾਸੂਮ ਬੱਚਾ ਦੇਣਾ ਜਾਣਦਾ ਹੀ ਨਹੀਂ, ਲੈਣਾ ਜਾਣਦਾ। ਇਸ ਵਾਸਤੇ ਮਹਾਰਾਜ ਕਹਿੰਦੇ ਨੇ ਜੋ ਹਰ ਵਕਤ ਮੰਗਦਾ ਪਿਆ ਪ੍ਰਮਾਤਮਾ ਕੋਲੋਂ, ਬੱਚਾ ਹੈ, ਇਆਣਾ ਹੈ। ਮੰਮਾ ਮੰਗਨ ਹਾਰ ਇਆਣਾ, ਦੇਣ ਹਾਰ ਦੇ ਰਹੋ ਸਿਜਾਣਾ। ਇੱਕ ਸਿਆਣੀ ਮਾਂ ਨੂੰ ਪਤਾ ਹੈ ਕਿ ਮੇਰੇ ਇਸ ਬੱਚੇ ਨੂੰ, ਛੋਟੇ ਜਿਹੇ ਮਾਸੂਮ ਬੱਚੇ ਨੂੰ ਕੀ ਚਾਹੀਦਾ ਹੈ। ਜੇ ਉਸ ਨੂੰ ਇਤਨਾ ਵੀ ਨਹੀਂ ਪਤਾ ਤੇ ਮਾਂ ਹੋਣ ਦਾ ਉਹਦੇ ਕੋਲ ਸੁਭਾਗ ਵੀ ਨਹੀਂ ਹੈ। ਕਿਆ ਪਰਮਾਤਮਾ ਨੂੰ ਇਤਨਾ ਵੀ ਨਹੀਂ ਪਤਾ ਜੀਵਾਂ ਦੀ ਕੀ ਲੋੜ ਹੈ? ਜੋ ਮੰਗੇ ਤੋ ਮੰਗੇ ਬੀਆ, ਜਾਂ ਤੇ ਕੁਸਲ ਨਾ ਕਬਹੂੰ ਥੀਆ। ਮੰਗਣ ਦਾ ਸੰਬੰਧ ਹੈ, ਮੰਨਣ ਦਾ ਸੰਬੰਧ ਨਹੀਂ। ਹੁਣ ਮੈਂ ਅਰਜ਼ ਕਰਦੇ ਹਾਂ, ਦੋ ਨੁਕਤੇ ਹੋਰ ਬਿਆਨ ਕਰਦੇ ਹਾਂ ਤੇ ਮੈਂ ਸਮਾਪਤੀ ਕਰਾਂ। ਮਨੁੱਖ ਪਰਮਾਤਮਾ ਨੂੰ ਮੰਨਦਾ ਹੈ ਤੇ ਪਰਮਾਤਮਾ ਦੇ ਮਾਰਗ ਤੇ ਚੱਲਦਾ ਹੈ, ਆਖਿਰ ਪ੍ਰੇਰਣਾ ਕਿੱਥੋਂ ਲੈਂਦਾ ਹੈ? ਕਿੱਥੋਂ ਲੈਂਦਾ ਹੈ? ਇਹਨਾਂ ਦੋ ਨੁਕਤਿਆਂ ਨੂੰ ਅਗਰ ਤੁਸੀਂ ਪਕੜ ਲਿਆ ਤੇ ਗੱਲ ਮੂਲ ਤੁਹਾਡੀ ਪਕੜ ਦੇ ਚ ਆ ਜਾਏਗੀ। ਪਰਮਾਤਮਾ ਦੇ ਗਿਆਨ ਕਰਕੇ ਕੋਈ ਪਰਮਾਤਮਾ ਦੇ ਮਾਰਗ ਤੇ ਨਹੀਂ ਚੱਲਦਾ। ਕਿਉਂ? ਪਰਮਾਤਮਾ ਤੇ ਗਿਆਨ ਦੋਵੇਂ ਇਕੱਠੇ ਮਿਲਦੇ ਨੇ, ਬ੍ਰਹਮ ਤੇ ਬ੍ਰਹਮ ਦਾ ਗਿਆਨ ਦੋਵੇਂ ਇਕੱਠੇ ਮਿਲਦੇ ਨੇ। ਇਹ ਨਹੀਂ ਗਿਆਨ ਅੱਜ ਮਿਲ ਗਿਆ ਤੇ ਬ੍ਰਹਮ ਕੱਲ੍ਹ ਮਿਲੇਗਾ, ਬ੍ਰਹਮ ਅੱਜ ਮਿਲ ਗਿਆ ਤੇ ਗਿਆਨ ਕੱਲ੍ਹ ਮਿਲੇਗਾ, ਕਤਈ ਨਹੀਂ, ਦੋਵੇਂ ਇਕੱਠੇ ਮਿਲਦੇ ਨੇ। ਜਿਵੇਂ ਕੋਈ ਇਹ ਆਖੇ ਬੜੀ ਧੁੱਪ ਨਿਕਲੀ ਹੈ, ਬੜਾ ਚਾਨਣਾ ਹੈ, ਪਰ ਕਮਾਲ ਦੀ ਗੱਲ ਸੂਰਜ ਤੇ ਹੈ ਹੀ ਕੋਈ ਨਹੀਂ। ਇਹ ਕਿਸ ਤਰ੍ਹਾਂ ਹੋ ਸਕਦਾ ਹੈ? ਜਦ ਇਤਨੀ ਧੁੱਪ ਨਿਕਲੀ ਹੈ, ਇਤਨਾ ਚਾਨਣਾ ਹੈ ਤੇ ਸੂਰਜ ਹੈ, ਪਰ ਕੋਈ ਇਹ ਆਖੇ ਧੁੱਪ ਤੇ ਬੜੀ ਫੈਲੀ ਹੋਈ ਹੈ, ਚਾਨਣਾ ਤੇ ਬੜਾ ਹੈ, ਪਰ ਕੀ ਕਰੀਏ, ਸੂਰਜ ਤੇ ਨਿਕਲਿਆ ਹੀ ਨਹੀਂ। ਇਹ ਗਲਤ ਹੈ। ਤੇ ਕੋਈ ਇਹ ਆਖੇ ਸੂਰਜ ਤੇ ਸਿਰ ਤੇ ਖੜਾ ਹੈ, ਨਿਕਲਿਆ ਹੋਇਆ ਹੈ, ਕਮਾਲ ਦੀ ਗੱਲ ਹੈ, ਚਾਨਣਾ ਤੇ ਹੈ ਹੀ ਕੋਈ ਨਹੀਂ। ਇਹ ਕਿਸ ਤਰ੍ਹਾਂ ਹੋ ਗਿਆ? ਸੂਰਜ ਹੈ ਤਾਂ ਦਿਨ ਵੀ ਹੈ, ਦਿਨ ਹੈ ਤਾਂ ਸੂਰਜ ਹੈ, ਸੂਰਜ ਹੈ ਤਾਂ ਚਾਨਣਾ ਹੈ, ਚਾਨਣਾ ਹੈ ਤਾਂ ਸੂਰਜ ਵੀ ਹੈ, ਬ੍ਰਹਮ ਹੈ ਤਾਂ ਨਾਲ ਗਿਆਨ ਵੀ ਹੈ, ਗਿਆਨ ਹੈ ਤਾਂ ਬ੍ਰਹਮ ਵੀ ਹੈ, ਗਿਆਨ ਹੈ ਤਾਂ ਭਗਵਾਨ ਹੈ, ਭਗਵਾਨ ਹੈ ਤਾਂ ਗਿਆਨ ਹੈ। ਦੋਵੇਂ ਇਕੱਠੇ ਪ੍ਰਗਟ ਹੁੰਦੇ ਨੇ, ਅੱਗੇ ਪਿੱਛੇ ਨਹੀਂ ਪ੍ਰਗਟ ਹੁੰਦੇ। ਇਸ ਵਾਸਤੇ ਗਿਆਨ ਕਰਕੇ ਕੋਈ ਭਗਵਾਨ ਦੇ ਮਾਰਗ ਤੇ ਨਹੀਂ ਚੱਲਦਾ। ਫਿਰ ਪ੍ਰੇਰਣਾ ਕਿੱਥੋਂ ਲੈਂਦਾ ਹੈ? ਇਹ ਦੋ ਨੁਕਤੇ ਮੈਂ ਤੁਹਾਨੂੰ ਬਿਆਨ ਕਰਨ ਲੱਗਾ ਤੇ ਫਿਰ ਸਮਾਪਤੀ। ਰਾਏਪੁਰ ਵਿੱਚ ਇੱਕ ਤਾਰਕਿਕ ਬੰਦੇ ਨੇ ਸਵਾਮੀ ਵਿਵੇਕਾਨੰਦ ਤੇ ਇੱਕ ਪ੍ਰਸ਼ਨ ਕੀਤਾ ਸੀ, ਜਿਹਨੇ ਕਿਸੇ ਵਕਤ ਕਿਹਾ ਸੀ ਵਿਵੇਕਾਨੰਦ ਨੇ, ਅਗਰ ਭਾਰਤ ਨੂੰ ਬਚਾਉਣਾ ਹੈ ਤਾਂ ਹਰ ਘਰ ਦੇ ਵਿੱਚ ਗੁਰੂ ਗੋਬਿੰਦ ਸਿੰਘ ਦਾ ਇੱਕ ਲਾਡਲਾ ਹੋਣਾ ਚਾਹੀਦਾ ਹੈ। ਉਸੇ ਤੋਂ ਪ੍ਰੇਰਿਤ ਹੋ ਕੇ ਮਦਨ ਮੋਹਨ ਮਾਲਵੀਆ ਨੇ ਵੀ ਕਹਿ ਦਿੱਤਾ, ਅਗਰ ਭਾਰਤ ਨੂੰ ਆਜ਼ਾਦ ਰੱਖਣਾ ਹੈ ਤੇ ਇਹਦੀ ਸੰਸਕ੍ਰਿਤੀ ਨੂੰ ਬਚਾਈ ਰੱਖਣਾ ਹੈ ਤਾਂ ਹਰ ਘਰ ਵਿੱਚ ਗੁਰੂ ਗੋਬਿੰਦ ਸਿੰਘ ਦਾ ਇੱਕ ਸਿੱਖ ਹੋਵੇ, ਮਦਨ ਮੋਹਨ ਮਾਲਵੀਆ, ਜਿਹਨੇ ਬਨਾਰਸ ਯੂਨੀਵਰਸਿਟੀ ਨੂੰ ਜਨਮ ਦਿੱਤਾ। ਇੱਕਦਮ ਉਹਨਾਂ ਦੀ ਗੱਲ ਪਕੜ ਦੇ ਚ ਆ ਗਈ, ਇਹ ਬੰਦਾ ਕਿੱਥੋਂ ਪਿਆ ਬੋਲਦਾ ਹੈ? ਕਿਆ ਮਨੁੱਖ ਨੂੰ ਅੰਧ ਵਿਸ਼ਵਾਸ ਚਾਹੀਦਾ ਹੈ? ਕਿਆ ਮਨੁੱਖ ਨੂੰ ਲੋੜ ਹੈ ਬਲਾਈਂਡ ਫੇਥ ਦੀ? ਵਿਵੇਕਾਨੰਦ ਬੋਲ ਪਏ, ਬਲਾਈਂਡ ਫੇਥ ਵੀ ਚਾਹੀਦਾ ਹੈ, ਪਰ ਇੱਕ ਸ਼ਰਤ ਦੇ ਨਾਲ, ਜਿਸ ਤੇ ਫੇਥ ਕਰੀਏ ਉਹ ਬਲਾਈਂਡ ਨਾ ਹੋਵੇ। ਅੰਧ ਵਿਸ਼ਵਾਸ ਵੀ ਚਾਹੀਦਾ ਹੈ, ਪਰ ਜਿਸ ਤੇ ਵਿਸ਼ਵਾਸ ਕਰੀਏ ਉਹ ਅੰਧਾ ਨਾ ਹੋਵੇ। ਪਰਮਾਤਮਾ ਤੇ ਪ੍ਰਕਾਸ਼ਮਾਨ ਹੈ, ਉਹਦੇ ਤੇ ਅਗਰ ਪੂਰਨ ਤੌਰ ਤੇ ਵਿਸ਼ਵਾਸ ਕਰ ਦਿੱਤਾ ਨਾ ਸਮਝੀ ਦੇ ਚ ਵੀ, ਤਾਂ ਯਕੀਨ ਜਾਣੋ ਜ਼ਿੰਦਗੀ 'ਚ ਚਾਨਣਾ ਹੀ ਚਾਨਣਾ ਹੋ ਜਾਏਗਾ, ਪ੍ਰਕਾਸ਼ ਹੀ ਪ੍ਰਕਾਸ਼ ਹੋ ਜਾਏਗਾ। ਪਰ ਮਨੁੱਖ ਉਸ ਦੇ ਮਾਰਗ ਤੇ ਕਿਸ ਤਰ੍ਹਾਂ ਚੱਲੇ? ਗਿਆਨ ਤੇ ਭਗਵਾਨ ਤੇ ਦੋਵੇਂ ਇਕੱਠੇ ਮਿਲਦੇ ਨੇ। ਇਹ ਜੋ ਮੈਂ ਗਿਆਨ ਦੀਆਂ ਗੱਲਾਂ ਤੁਹਾਨੂੰ ਕਰ ਰਿਹਾ, ਅਕਸ਼ਰੀ ਗਿਆਨ ਹੈ, ਅਨੁਭਵੀ ਗਿਆਨ ਨਹੀਂ ਹੈ। ਅਕਸ਼ਰੀ ਗਿਆਨ ਸੁਣਨ ਸੁਣਾਉਣ ਵਾਸਤੇ ਹੁੰਦਾ ਹੈ, ਸਮਝਣ ਸਮਝਾਉਣ ਵਾਸਤੇ ਹੁੰਦਾ ਹੈ। ਅਨੁਭਵੀ ਗਿਆਨ ਮਨੁੱਖ ਨੂੰ ਬਦਲ ਕੇ ਰੱਖ ਦਿੰਦਾ ਹੈ, ਮਨੁੱਖ ਉਹ ਨਹੀਂ ਰਹੇਗਾ।
ਕਬੀਰ ਕਿਸੇ ਵਿਦਿਆਲੇ ਤੋਂ ਨਹੀਂ ਪੜ੍ਹੇ ਤੇ ਪੰਡਤ ਲੋਕ ਸ਼ੂਦਰ ਨੂੰ ਪੜ੍ਹਾਉਂਦੇ ਵੀ ਨਹੀਂ ਸਨ। ਇਤਨਾ ਗਿਆਨ ਜਿਹੜਾ ਉਹਦੇ ਅੰਦਰੋਂ ਪ੍ਰਗਟ ਹੋਇਆ, ਉਹਨੂੰ ਅਨੁਭਵੀ ਗਿਆਨ ਕਹਿੰਦੇ ਨੇ, ਜਿਹਨੇ ਕਬੀਰ ਦੀ ਜ਼ਿੰਦਗੀ ਨੂੰ ਹੀ ਬਦਲ ਕੇ ਰੱਖ ਦਿੱਤਾ। ਅਨੁਭਵੀ ਗਿਆਨ ਮਨੁੱਖ ਨੂੰ ਬਦਲ ਕੇ ਰੱਖ ਦਿੰਦਾ ਹੈ। ਅਕਸ਼ਰੀ ਗਿਆਨ ਨਾਲ ਜ਼ਿੰਦਗੀ ਚੱਲਦੀ ਤੇ ਹੈ, ਬਦਲਦੀ ਕੋਈ ਨਹੀਂ। ਇਹ ਵੀ ਮੈਂ ਕਤਈ ਨਹੀਂ ਬਦਲਦੀ। ਧੂਆਂਧਾਰ ਤਕਰੀਰਾਂ ਚੱਲਦੀਆਂ ਨੇ, ਪਰ ਤਕਰੀਰ ਕਰਨ ਵਾਲੇ ਵੀ ਕੋਈ ਨਹੀਂ ਬਦਲਦੇ। ਰਾਤ ਦਾ ਸ਼ੇਰ ਮੈਂ ਫਿਰ ਤੁਹਾਨੂੰ ਸਮਝਾ ਦਿਆਂ, ਸੁਣਾ ਦਿਆਂ। ਕਿਸਸੇ ਪਤਾ ਪੁੱਛੇਂ ਮੰਜ਼ਿਲੇ ਜਾਣਾ, ਐ ਖੁਦਾ ਤੇਰਾ ਪਤਾ ਮੈਂ ਕਿਹਦੇ ਕੋਲ ਪੁੱਛਾਂ? ਕਿਸਸੇ ਪਤਾ ਪੁੱਛੇਂ ਮੰਜ਼ਿਲੇ ਜਾਣਾ, ਐ ਖੁਦਾ ਦੱਸ ਤੇ ਸਹੀ ਮੈਂ ਤੇਰੇ ਘਰ ਦਾ ਰਸਤਾ ਕਿਹਦੇ ਕੋਲ ਪੁੱਛਾਂ, ਕੌਣ ਮੈਨੂੰ ਦੱਸੇ? ਕਿਸਸੇ ਪਤਾ ਪੁੱਛੇਂ ਮੰਜ਼ਿਲੇ ਜਾਣਾ, ਜਿਸ ਕੋ ਖਬਰ ਥੀ ਤੇਰੀ ਉਹ ਬੇਖਬਰ ਮਿਲਾ। ਜਿਹਦੇ ਕੋਲ ਤੇਰੀ ਖਬਰ ਸੀ ਉਹ ਤੇ ਖਬਰ ਦੱਸਣ ਜੋਗਾ ਹੀ ਨਹੀਂ ਸੀ, ਚੁੱਪ ਖਾਮੋਸ਼। ਤੇ ਜਿਹੜੇ ਖਬਰ ਦੱਸਦੇ ਪਏ ਨੇ ਉਹਨਾਂ ਕੋਲ ਖਬਰ ਹੈ ਹੀ ਕੋਈ ਨਹੀਂ, ਹੈ ਹੀ ਕੋਈ ਨਹੀਂ। ਬੜੀ ਕਮਾਲ ਦੀ ਚੋਟ ਕੀਤੀ ਹੈ ਇਸ ਸ਼ਾਇਰ ਨੇ। ਮਨੁੱਖ ਫਿਰ ਕਿਸ ਪ੍ਰੇਰਣਾ ਦੇ ਨਾਲ ਪ੍ਰਮਾਤਮਾ ਦੇ ਮਾਰਗ ਤੇ ਚੱਲਦਾ ਹੈ? ਕਿਉਂਕਿ ਗਿਆਨ ਤੇ ਭਗਵਾਨ ਤੇ ਦੋਵੇਂ ਇਕੱਠੇ ਮਿਲਦੇ ਨੇ। ਮਨੁੱਖ ਚੱਲਦਾ ਹੈ ਮੌਤ ਦੇ ਗਿਆਨ ਕਰਕੇ। ਮਰਨਾ ਮੂਲਾ ਮਰਨਾ ਮੌਤ ਹੈ। ਇਸ ਵਾਸਤੇ ਮਹਾਰਾਜ ਕਹਿੰਦੇ ਨੇ ਪ੍ਰਮਾਤਮਾ ਦੀ ਗੱਲ ਛੱਡ, ਤੂੰ ਪਹਿਲੇ ਮੌਤ ਨੂੰ ਕਬੂਲ ਕਰ। ਜਦ ਕਿਸੇ ਨਿਕਟਵਰਤੀ ਦੀ ਮੌਤ ਹੋਵੇ ਤੇ ਮਨੁੱਖ ਸ਼ਮਸ਼ਾਨ ਘਾਟ ਤੇ ਪਹੁੰਚਿਆ ਹੋਵੇ, ਹਿਰਦਾ ਸ਼ੁੱਧ ਹੁੰਦਾ ਹੈ, ਪਵਿੱਤਰ ਹੁੰਦਾ ਹੈ। ਸੈਂਕੜੇ ਦਫਾ ਜਪਜੀ ਸਾਹਿਬ ਦੇ ਪਾਠ ਕੀਤੇ ਨੇ, ਹਿਰਦਾ ਸ਼ੁੱਧ ਨਹੀਂ ਹੋਇਆ, ਸ਼ਮਸ਼ਾਨ ਦੇ ਵਿੱਚ ਸ਼ੁੱਧ ਹੋ ਗਿਆ। ਨਾ ਕ੍ਰੋਧ, ਨਾ ਲੋਭ, ਨਾ ਕਾਮ, ਹਿਰਦਾ ਬੈਰਾਗੀ ਹੈ। ਉੱਥੇ ਨਿਕਟਵਰਤੀ ਦੀ ਮੌਤ ਨਾਲ ਹਿਰਦਾ ਬੈਰਾਗੀ ਹੋ ਜਾਂਦਾ ਹੈ ਤੇ ਪਵਿੱਤਰ ਹੋ ਜਾਂਦਾ ਹੈ। ਤੇ ਜਿਸ ਨੂੰ ਆਪਣੀ ਮੌਤ ਦਿਖਾਈ ਦੇਵੇ, ਆਪਣੀ ਮੌਤ, ਇਹ ਤੇ ਨਿਕਟਵਰਤੀ ਦੀ ਮੌਤ ਸੀ, ਇਹ ਤੇ ਸੰਬੰਧੀ ਦੀ ਮੌਤ ਸੀ, ਚਾਹੇ ਉਹ ਸੰਬੰਧੀ ਭਰਾ ਸੀ, ਮਾਂ ਸੀ, ਪਿਤਾ ਸੀ, ਦੋਸਤ ਸੀ, ਨਿਕਟਵਰਤੀ। ਨਿਕਟਵਰਤੀ ਦੀ ਮੌਤ ਨਾਲ ਜੈਸੇ ਮੌਤ ਨੇੜੇ ਦਿਖਾਈ ਦਿੱਤੀ, ਹਿਰਦਾ ਸ਼ੁੱਧ ਹੋ ਗਿਆ। ਤੇ ਨਿਕਟਵਰਤੀ ਦੀ ਮੌਤ ਨਾਲ ਹਿਰਦਾ ਇਤਨਾ ਸ਼ੁੱਧ ਹੋ ਗਿਆ ਵਕਤੀ ਤੌਰ ਤੇ, ਤੇ ਜੇ ਆਪਣੀ ਮੌਤ ਦਿਖਾਈ ਦੇਵੇ ਤਾਂ ਕਿਤਨਾ ਹਿਰਦਾ ਪਵਿੱਤਰ ਹੋ ਜਾਏਗਾ, ਕਿਤਨਾ ਹਿਰਦਾ ਸ਼ੁੱਧ ਹੋ ਜਾਏਗਾ। ਤਾਂ ਮਹਾਰਾਜ ਕਹਿੰਦੇ ਨੇ ਰੱਬ ਦੀ ਗੱਲ ਨੰਬਰ ਦੋ ਤੇ ਤੂੰ ਪਹਿਲੇ ਮਰਨਾ ਕਬੂਲ ਕਰ, ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ, ਹੋਏ ਸਭਨ ਕੀ ਰੇਣੁਕਾ ਤੋ ਆਓ ਹਮਾਰੇ ਪਾਸ। ਪਰਮਾਤਮਾ ਦੇ ਮਾਰਗ ਤੇ ਕੋਈ ਚੱਲਦਾ ਹੈ ਗਿਆਨ ਕਰਕੇ ਨਹੀਂ, ਨੜਿਨਵੇਂ ਸਦੀ ਦੁੱਖ ਦੀ ਚੋਟ ਨਾਲ ਚੱਲਦਾ ਹੈ।
ਕੋਈ ਗਿਆਨ ਕਰਕੇ ਮਹਾਤਮਾ ਬੁੱਧ ਪਰਮਾਤਮਾ ਨੂੰ ਲੱਭਣ ਵਾਸਤੇ ਨਹੀਂ ਗਿਆ। ਸਾਰੇ ਸੁੱਖ ਉਹਦੇ ਕੋਲ ਸਨ, ਲੇਕਿਨ ਉਸਨੇ ਇੱਕ ਦਿਨ ਬਿਮਾਰ ਨੂੰ ਦੇਖਿਆ, ਹਿਰਦਾ ਚੋਟ ਖਾ ਗਿਆ। ਇੱਕ ਦਿਨ ਇੱਕ ਲਾਸ਼ ਦੇਖ ਲਈ, ਹਿਰਦਾ ਚੋਟ ਖਾ ਗਿਆ। ਇੱਕ ਦਿਨ ਉਸਨੇ ਇੱਕ ਬੁੱਢੇ ਨੂੰ ਦੇਖ ਲਿਆ, ਹਿਰਦਾ ਚੋਟ ਖਾ ਗਿਆ। ਦੁੱਖ ਖੁਦ ਨੂੰ ਲੱਗੇ ਜਾਂ ਦੂਜੇ ਦਾ ਦੁੱਖ ਮਹਿਸੂਸ ਹੋਵੇ, ਦੁੱਖ ਦੀ ਚੋਟ ਨਾਲ ਮਨੁੱਖ ਪਰਮਾਤਮਾ ਦੇ ਮਾਰਗ ਤੇ ਚੱਲਦਾ ਹੈ, ਗਿਆਨ ਕਰਕੇ ਨਹੀਂ, ਕਤਈ ਗਿਆਨ ਕਰਕੇ ਨਹੀਂ। ਤਨ ਕਬਰ ਤੱਕ ਪਹੁੰਚੇ, ਤਨ ਸ਼ਮਸ਼ਾਨ ਤੱਕ ਪਹੁੰਚੇ, ਉਸ ਤੋਂ ਪਹਿਲੇ ਮਨ ਭਗਵਾਨ ਤੱਕ ਪਹੁੰਚ ਜਾਏ ਤਾਂ ਗੁਰਬਾਣੀ ਕਹਿੰਦੀ ਹੈ ਯਾਤਰਾ ਸਫਲ ਹੋ ਗਈ। ਸਫਲ ਸਫਲ ਭਈ ਸਫਲ ਯਾਤਰਾ, ਆਵਣ ਜਾਣ ਰਹੇ ਮਿਲੇ ਸਾਧਾ। ਤਨ ਤੇ ਅਜੇ ਸ਼ਮਸ਼ਾਨ ਤੱਕ ਨਹੀਂ ਪਹੁੰਚਿਆ, ਮਨ ਭਗਵਾਨ ਦੇ ਚ ਲੀਨ ਹੋ ਗਿਆ, ਜੋਤ ਦੇ ਚ ਜੋਤ ਹੋ ਗਿਆ। ਇਹਨੂੰ ਕਹਿੰਦੇ ਨੇ ਜੀਵਨ ਮੁਕਤ। ਪ੍ਰਭ ਕੀ ਆਗਿਆ ਆਤਮ ਹਿਤਾਵੇ, ਜੀਵਨ ਮੁਕਤ ਸੋ ਕਹਾਵੇ। ਇਹ ਜੀਵਦਿਆਂ ਜੀ ਮੁਕਤ ਹੋ ਗਿਆ। ਕਹਿਤ ਕਬੀਰ ਜੋ ਹਰ ਧਿਆਵੇ ਜੀਵਤ ਬੰਧਨ ਤੋਰੇ। ਜੋ ਹਰੀ ਦਾ ਚਿੰਤਨ ਕਰਦਾ ਹੈ ਜੀਵਤ ਮੁਕਤ ਮੁਕਤ ਹੋ ਜਾਂਦਾ ਹੈ। ਕਿਸੇ ਪ੍ਰਕਾਰ ਦੇ ਦੁੱਖਾਂ ਦਾ ਬੰਧਨ, ਕਲ ਕਲੇਸ਼ ਦਾ ਬੰਧਨ, ਚਿੰਤਾਵਾਂ ਦਾ ਬੰਧਨ ਉਸ ਤੇ ਨਹੀਂ ਰਹਿ ਜਾਂਦਾ। ਸਾਰੇ ਬੰਧਨ ਉਸਦੇ ਟੁੱਟ ਜਾਂਦੇ ਨੇ, ਉਹ ਜੀਵਨ ਮੁਕਤ ਹੋ ਜਾਂਦਾ ਹੈ। ਤੇ ਜੋ ਜੀਵਨ ਮੁਕਤ ਨਹੀਂ ਹੋਇਆ, ਮਰ ਕੇ ਕੋਈ ਮੁਕਤ ਨਹੀਂ ਹੁੰਦਾ। ਅਕਸਰ ਐਸਾ ਹੁੰਦਾ ਹੈ, ਤਨ ਸ਼ਮਸ਼ਾਨ ਤੱਕ ਪਹੁੰਚ ਗਿਆ, ਮਨ ਭਗਵਾਨ ਤੱਕ ਨਹੀਂ ਪਹੁੰਚਿਆ। ਹੁਣ ਫਿਰ ਜਨਮ ਹੋਵੇਗਾ, ਫਿਰ ਜਨਮ ਹੋਵੇਗਾ। ਤਨ ਸ਼ਮਸ਼ਾਨ ਤੱਕ ਪਹੁੰਚੇ, ਉਸ ਤੋਂ ਪਹਿਲੇ ਮਨ ਭਗਵਾਨ ਤੱਕ ਪਹੁੰਚੇ। ਤਨ ਮਿੱਟੀ ਦੇ ਚ ਮਿੱਟੀ ਹੋਵੇ, ਉਸ ਤੋਂ ਪਹਿਲੇ ਮਨ ਜੋਤ ਦੇ ਚ ਜੋਤ ਹੋ ਜਾਏ ਤਾਂ ਯਾਤਰਾ ਸੰਪੂਰਨ ਹੋ ਗਈ। ਇਸੇ ਨੂੰ ਗੁਰਬਾਣੀ ਕਹਿੰਦੀ ਹੈ, ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀ ਆਰਾਮ। ਯਾਤਰਾ ਸੰਪੂਰਨ ਹੋ ਗਈ, ਬੂੰਦ ਸਾਗਰ ਤੱਕ ਪਹੁੰਚ ਗਈ ਹੈ, ਸਾਗਰ ਹੋ ਗਈ ਹੈ। ਮਨ ਪ੍ਰਭੂ ਤੱਕ ਪਹੁੰਚ ਗਿਆ ਹੈ, ਪ੍ਰਮਾਤਮਾ ਦਾ ਰੂਪ ਹੋ ਗਿਆ। ਹਰ ਕਾ ਭਗਤ ਸੋ ਹਰ ਹੀ ਜਿਹਾ। ਹਰੀ ਦੇ ਭਗਤ ਨੂੰ ਹਰੀ ਜੈਸਾ ਕਿਉਂ ਕਹਿ ਦਿੱਤਾ ਹੈ? ਉਹਨਾਂ ਦਾ ਮਨ ਜੋਤ ਦੇ ਚ ਜੋਤ ਹੋ ਗਿਆ ਹੈ। ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਸਤਿਗੁਰੂ ਦੇਵ ਜੀ ਮਹਾਰਾਜ ਰਹਿਮਤ ਕਰਨ, ਬਖਸ਼ਿਸ਼ ਕਰਨ। ਗੁਰਬਾਣੀ 'ਚ ਜਿਹੜੀਆਂ ਵਿਚਾਰਾਂ ਸਨ ਉਹ ਮੈਂ ਤੁਹਾਡੇ ਸਾਹਮਣੇ ਰੱਖਣ ਦੀ ਨਿਮਾਣੀ ਕੋਸ਼ਿਸ਼ ਕੀਤੀ ਹੈ। ਔਰ ਗੁਰਬਾਣੀ ਐਸਾ ਕਹਿੰਦੀ ਹੈ, ਜੈ ਸਿਮਰਤ ਸਭ ਕਿਲਵਿਖ ਨਾਸੈ ਪਿਤਰੀ ਹੋਏ ਉਧਾਰੋ। ਆਪਣੇ ਪਿਤਰਾਂ ਨੂੰ ਜੋ ਚਲੇ ਗਏ ਨੇ, ਇੱਕੋ ਹੀ ਚੀਜ਼ ਭੇਜੀ ਜਾ ਸਕਦੀ ਹੈ, ਪ੍ਰਭੂ ਦਾ ਸਿਮਰਨ। ਸੰਕਲਪ ਕਰਕੇ ਬਾਣੀ ਦਾ ਪਾਠ ਤੇ ਪ੍ਰਭੂ ਦਾ ਨਾਮ ਜਪੇ ਤੇ ਮਨੁੱਖ ਸੰਕਲਪ ਕਰੇ, ਇਹ ਮੇਰਾ ਜਪਿਆ ਹੋਇਆ ਨਾਮ, ਇਹ ਪਾਠ, ਇਹ ਮੇਰੀ ਬੰਦਗੀ ਮੇਰੇ ਪਿਤਰਾਂ ਦੀ ਝੋਲੀ 'ਚ ਪਏ, ਤਾਂ ਗੁਰਬਾਣੀ ਕਹਿੰਦੀ ਪੈ ਜਾਂਦੀ। ਜੈ ਸਿਮਰਤ ਸਭ ਕਿਲਵਿਖ ਨਾਸੇ ਪਿਤਰੀ ਹੋਏ ਉਧਾਰੋ।
ਧਨ ਨਹੀਂ ਪਹੁੰਚ ਸਕਦਾ, ਪਦਾਰਥ ਨਹੀਂ ਪਹੁੰਚਾਏ ਜਾ ਸਕਦੇ। ਪ੍ਰਭੂ ਦਾ ਨਾਮ ਨਿਰਾਕਾਰ ਹੈ, ਉਸ ਨਿਰਾਕਾਰ ਦੁਨੀਆ ਨੂੰ ਇਹ ਨਿਰਾਕਾਰ ਚੀਜ਼ ਭੇਜੀ ਜਾ ਸਕਦੀ ਹੈ। ਹੁਣ ਇੱਥੇ ਹੀ ਸਮਾਪਤੀ। ਜੋ ਕੁਛ ਆਪਨੇ ਸਰਵਣ ਕੀਤਾ, ਸੁਣ ਕੇ ਤੁਹਾਡੇ ਹਿਰਦੇ 'ਚ ਵਸੇ, ਸੁਣਾ ਕੇ ਮੇਰੇ ਹਿਰਦੇ 'ਚ ਵਸੇ। ਤੁਹਾਡਾ ਸੁਣਿਆ ਹੋਇਆ ਸਫਲ ਹੋਵੇ, ਮੇਰਾ ਸੁਣਾਇਆ ਹੋਇਆ ਸਫਲ ਹੋਵੇ। ਬਾਰ ਬਾਰ ਸਾਰਿਆਂ ਦਾ ਧੰਨਵਾਦ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ।
ਸਾਧ ਸੰਗਤ ਜੀ, ਇਹ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਆਪਣੇ ਸੁਝਾਅ ਜ਼ਰੂਰ ਦਿਓ ਕਮੈਂਟਾਂ 'ਚ ਜੀ। ਬਹੁਤ ਬਹੁਤ ਧੰਨਵਾਦ ਸਭ ਸੰਗਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।